ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Majha Rasoi 'ਚ। ਅੱਜ ਆਪਾਂ ਬਣਾਉਣ ਲੱਗੇ ਹਾਂ ਖੋਇਆ। ਖੋਇਆ ਆਪਾਂ ਪਾਵਾਂਗੇ ਗਾਜਰਾਂ ਦੇ ਵਿੱਚ। ਅੱਜ ਗਜਰੇਲਾ ਬਣਾਵਾਂਗੇ ਆਪਾਂ। ਅਸੀਂ ਲਿਆ ਏ ਦੋ ਕਿਲੋ ਦੁੱਧ, ਫੁੱਲ ਫੈਟ ਦਾ ਦੁੱਧ ਹੈ ਇਹ, ਮੱਝ ਦਾ ਦੁੱਧ। ਇਹ ਦੋ ਕਿਲੋ ਲਿਆ ਆਪਾਂ ਅੱਜ। ਇਹਦਾ ਆਪਾਂ ਖੋਇਆ ਬਣਾਵਾਂਗੇ। ਦੁੱਧ ਆਪਾਂ ਇਸ ਕਰਕੇ ਥੋੜ੍ਹਾ ਲਿਆ ਵੀ ਛੋਟੀ ਗੈਸ 'ਤੇ ਆਪਾਂ ਬਣਾਉਣ ਡੇ ਹਾਂ। ਭੱਠੀ 'ਤੇ ਜਾਂ ਚੁੱਲ੍ਹੇ 'ਤੇ ਬਣਾਉਣਾ ਸੀ ਫਿਰ ਆਪਾਂ ਵੱਧ ਬਣਾ ਸਕਦੇ ਹਾਂ, ਇਸ ਤਰ੍ਹਾਂ ਟਾਈਮ ਬਹੁਤ ਲੱਗਦਾ ਇਹਨੂੰ, ਇਸ ਕਰਕੇ ਥੋੜ੍ਹਾ ਦੁੱਧ ਲਿਆ ਆਪਾਂ। ਇਹਨੂੰ ਲਗਾਤਾਰ ਹੀ ਆਪਾਂ ਹਿਲਾਉਣਾ ਹੁੰਦਾ ਹੈ, ਥੱਲੇ ਲੱਗ ਜਾਂਦਾ ਫਿਰ। ਜਦੋਂ ਵੀ ਆ ਕੇ ਇੱਕ ਮਿੰਟ ਵਾਸਤੇ ਆਪਾਂ ਰੁਕ ਜਾਂਗੇ, ਥੱਲੇ ਲੱਗ ਜਾਂਦਾ ਦੁੱਧ। ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਚਾਹੀਦਾ। ਲਗਾਤਾਰ ਕੜਛੀ ਮਾਰਨੀ ਪੈਂਦੀ ਹੈ ਵੀ ਦੁੱਧ ਲੱਗ ਨਾ ਜਾਏ ਥੱਲੇ। ਹਾਂਜੀ, ਹੁਣ ਤਕਰੀਬਨ ਅੱਧਾ ਕੁ ਰਹਿ ਗਿਆ ਦੁੱਧ। ਇਸ ਤਰ੍ਹਾਂ ਹੀ ਆਪਾਂ ਕਾੜ ਕਾੜ ਕੇ ਸੰਘਣਾ ਕਰਨਾ ਹੈ। ਦੋ ਕੁ ਕਿੱਲੋ ਹੀ ਆਪਾਂ ਗਾਜਰਾਂ ਲਵਾਂਗੇ। ਇਸ ਤਰ੍ਹਾਂ ਕਰਕੇ ਸੰਘਣਾ ਹੋ ਗਿਆ ਹੁਣ। ਇਹ ਜਦੋਂ ਇੱਥੇ ਕੁ ਆ ਜਾਂਦਾ, ਇੰਨਾ ਕੁ ਸੰਘਣਾ ਹੁੰਦਾ ਹੈ, ਜਦੋਂ ਛੱਟੇ ਪੈਂਦੇ ਫਿਰ ਉਹ ਹੱਥਾਂ 'ਤੇ ਸੜਨ ਦਾ ਡਰ ਹੁੰਦਾ ਹੈ। ਇਸ ਕਰਕੇ ਹੱਥ ਨੂੰ ਕੁਛ ਨਾ ਕੁਛ ਵਲੇਟ ਲੈਣਾ ਚਾਹੀਦਾ, ਪੌਣਾ ਜਾਂ ਕੋਈ ਰੁਮਾਲ ਰਮੂਲ। ਤੇ ਹਾਂਜੀ, ਇਸ ਤਰ੍ਹਾਂ ਦਾ। ਇਸ ਤੋਂ ਵੱਧ ਨਹੀਂ ਆਪਾਂ ਕਰਨਾ, ਕਿਉਂਕਿ ਕੱਲ੍ਹ ਨੂੰ ਆਪਾਂ ਜੇ ਗਾਜਰਾਂ ਪਾਉਣੀਆਂ ਵਿੱਚ ਫਿਰ ਜ਼ਿਆਦਾ ਸੰਘਣਾ ਹੋ ਜਾਣਾ ਵਾ। ਇੰਨਾ ਕੁ ਸੰਘਣਾ ਕਰਨਾ ਹੈ।
ਗਾਜਰਾਂ ਆਪਣੀ ਧੋ ਕੇ ਛਿੱਲ ਕੇ, ਪਹਿਲਾਂ ਛਿੱਲੀਆਂ, ਫਿਰ ਆਹ ਸਭ ਕੇ ਲਾਹ ਕੇ ਛਿੱਲ ਕੇ ਤੇ ਹੁਣ ਧੋਤੀਆਂ ਨੇ, ਸਾਫ਼ ਕਰ ਲਈਆਂ ਗਾਜਰਾਂ ਆਪਾਂ। ਦੋ ਕਿਲੋ ਗਾਜਰਾਂ ਆਪਾਂ ਲਈਆਂ। ਇਹਨਾਂ ਨੂੰ ਹੁਣ ਆਪਾਂ ਇਹਦੇ ਨਾਲ ਕਰਾਂਗੇ।
ਗਾਜਰਾਂ ਨੂੰ ਆਪਾਂ ਹੁਣ ਬਿੱਲੀ ਕਸ਼ ਕਰਨ ਲੱਗੇ ਆ। ਬਿੱਲੀ ਕਸ਼ ਦੇ ਨਾਲ ਗਾਜਰਾਂ ਆਪਾਂ ਮੋਟੀਆਂ ਲਈਆਂ ਨੇ, ਇਸ ਤਰ੍ਹਾਂ ਮੋਟੀਆਂ ਮੋਟੀ ਕਰ ਲੈਣੀਆਂ, ਬਰੀਕ ਨਹੀਂ ਜ਼ਿਆਦਾ ਕਰਨੀਆਂ। ਇਹ ਬਿੱਲੀ ਕਸ਼ ਮੋਟਾ ਸੀ ਇਹਦੇ ਨਾਲ, ਇਸ ਕਰਕੇ ਡੇ ਆਪਾਂ ਕਰਨ। ਆਪਾਂ ਰਹਿਣ ਦੇਣੇ, ਕੱਟੇ ਨਹੀਂ, ਇਹਨਾਂ ਨੂੰ ਰਹਿਣ ਦੇਣਾ। ਆਪਾਂ ਗਾਜਰਾਂ ਜਿਹੜੀਆਂ ਬਿੱਲੀ ਕਸ਼ ਇਹਦੇ ਨਾਲ ਕੀਤੀਆਂ, ਇਸ ਤਰ੍ਹਾਂ ਦੀਆਂ ਕਰਨੀਆਂ ਆਪਾਂ ਮੋਟੀਆਂ ਮੋਟੀਆਂ, ਜ਼ਿਆਦਾ ਬਰੀਕ ਨਹੀਂ ਕਰਨੀਆਂ। ਇਹ ਬਿੱਲੀ ਕਸ਼ ਦੇ ਜਿਹੜੇ ਦੰਦੇ ਆ ਮੋਟੇ ਨੇ, ਬਰੀਕ ਦੇ ਨਾਲ ਠੀਕ ਨਹੀਂ ਰਹਿੰਦਾ ਗਜਰੇਲਾ ਇਹ। ਇਸ ਤਰ੍ਹਾਂ ਦੀਆਂ ਮੋਟੀਆਂ ਮੋਟੀਆਂ ਹੋ ਜਾਣੀਆਂ। ਆਪਾਂ ਸਾਰੀਆਂ ਇਹਦੇ ਨਾਲ ਹੀ ਬਿੱਲੀ ਕਸ਼ ਕਰ ਲੈਣੀਆਂ। ਗਾਜਰਾਂ ਆਪਣੀਆਂ ਹੋ ਗਈਆਂ ਸਾਰੀਆਂ ਬਿੱਲੀ ਕਸ਼, ਇਸ ਤਰ੍ਹਾਂ ਦੀਆਂ ਬਹੁਤ ਸੋਹਣੀਆਂ ਹੋਈਆਂ ਨੇ। ਬਾਕੀ ਪਿੱਛੋਂ ਆਪਾਂ ਕੱਟੀਆਂ ਸੀ ਗਾਜਰਾਂ, ਅੱਗੋਂ ਨਹੀਂ ਇੱਧਰ ਕਰੀਆਂ। ਪਿੱਛੋਂ ਗਾਜਰਾਂ ਆਪਾਂ ਕੱਟੀਆਂ ਸੀ, ਅੱਗੋਂ ਨਹੀਂ ਕੱਟੀਆਂ, ਤਾਂ ਉਹ ਫਿਰ ਜਿੱਦਾਂ ਹੱਥਾਂ ਨਾਲ ਰਗੜੀ ਦਾ ਨਾ ਇੰਝ ਕਰਕੇ, ਉਹ ਫਿਰ ਇੰਨੀਆਂ ਇੰਨੀਆਂ ਆਪਾਂ ਰਹਿਣ ਦੀ ਤੇ ਇਹ ਵੀ ਕੱਟਣੀਆਂ ਸੀ, ਫਿਰ ਇਸ ਤਰ੍ਹਾਂ ਰਹਿਣ ਤੀਆਂ ਆਪਾਂ। ਬਾਕੀ ਗਾਜਰਾਂ ਸਾਰੀਆਂ ਬਿੱਲੀ ਕਸ਼ ਕਰ ਲਈਆਂ।
ਗਾਜਰਾਂ ਸਾਡੀਆਂ ਸਾਰੀਆਂ ਬਿੱਲੀ ਕਸ਼ ਹੋ ਗਈਆਂ ਨੇ। ਹੁਣ ਆਪਾਂ ਇਹ ਗਜਰੇਲਾ ਜਿਵੇਂ ਦਾ ਆਪਾਂ ਘਰ ਬਣਾਉਂਦੇ ਆ ਨਾ, ਉਵੇਂ ਦਾ ਬਣਾ ਕੇ ਦੱਸਾਂਗੇ ਤੁਹਾਨੂੰ। ਬਹੁਤ ਟੇਸਟੀ ਬਣਦਾ ਇਹ ਗਜਰੇਲਾ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੀ, ਵੀਡੀਓ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਨਾਲ ਹੀ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਪਹੁੰਚ ਸਕੇ।
ਕੜਾਹੀ ਸਾਡੀ ਗਰਮ ਹੋ ਗਈ, ਇਹਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਘਿਓ ਤਾਂ ਕਿ ਗਾਜਰਾਂ ਨਾ ਲੱਗਣ ਥੱਲੇ।
ਇਹਦੇ ਵਿੱਚ ਆਪਾਂ ਗਾਜਰਾਂ ਪਾਵਾਂਗੇ ਹੁਣ, ਖੋਲ੍ਹਣ ਦਾ ਕੱਪ ਪਾ ਲਾਂਗੇ। ਗਾਜਰਾਂ ਅਸੀਂ ਸਾਰੀਆਂ ਪਾਤੀਆਂ ਵਿੱਚ ਹੀ। ਇਹਦੇ ਨਾਲ ਹੀ ਆਪਾਂ ਖੰਡ ਪਾ ਦਾਂਗੇ। ਜਿੰਨਾ ਵੀ ਪਾਣੀ ਇਹਨਾਂ ਛੱਡਣਾ ਛੱਡ ਦੇਣਗੇ, ਨਾਲੇ ਖੰਡ ਸਾਡੀ ਵਿੱਚ ਰਲ ਜੇਗੀ। ਕੌਲੀ ਕੱਪ ਖੰਡ ਪਾਵਾਂਗੇ, ਦੋ ਕਿਲੋ ਘੜੀ ਗਾਜਰਾਂ।
ਇਹ ਖੰਡ ਨਾਲ ਪਕਾਵਾਂਗੇ ਤਾਂ ਫਿਰ ਇਸ ਤਰ੍ਹਾਂ ਹੋ ਜਾਂਦਾ, ਪਾਣੀ ਸਾਰਾ ਨਿਕਲ ਜਾਂਦਾ ਹੁੰਦਾ, ਪਾਣੀ ਛੱਡ ਦਿੰਦੀਆਂ ਗਾਜਰਾਂ। ਸਾਰਾ ਪਾਣੀ ਆਪਾਂ ਹੌਲੀ ਸੁਕਾਵਾਂਗੇ, ਫਿਰ ਬਾਹਰ ਕੇਕ ਨੂੰ। ਪਾਣੀ ਸਾਡਾ ਸੁੱਕ ਗਿਆ, ਹੁਣ ਅਜੇ ਹੋਰ ਇਹਨੂੰ ਪਕਾਉਣਾ। ਚੰਗੀ ਤਰ੍ਹਾਂ ਪੱਕਿਆ ਹੋਏਗਾ ਫਿਰ ਗਜਰੇਲਾ ਖਰਾਬ ਨਹੀਂ ਹੁੰਦਾ ਜਲਦੀ। ਅਜੇ ਪਾਣੀ ਹੈ ਨਾ, ਜਿੰਨਾ ਚਿਰ ਇਹ ਤਾਰ ਨਹੀਂ ਬਣਦੀ ਉਨਾ ਚਿਰ ਆਪਾਂ ਰਿੰਨ੍ਹਦੇ ਰਹਿਣਾ ਇਹਨੂੰ। ਦੂਸਰੇ ਪਾਸੇ ਆਪਾਂ ਖੋਇਆ ਨਰਮ ਕਰ ਲੈਂਦੇ, ਵਾਲੀ ਚੀਨੀ ਪਾ ਲਾਂਗੇ ਵਿੱਚ। ਦੁਬਾਰਾ ਆਪਾਂ ਵਿੱਚ ਇਹਦੇ ਵਿੱਚ ਹੀ ਆਪਾਂ ਚੀਨੀ ਪਾ ਲਾਂਗੇ।
ਇਹ 'ਚ ਪਾਵਾਂਗੇ ਆਪਾਂ ਕਾਜੂ ਜੀ।
ਗਾਜਰਾਂ ਆਪਣੀਆਂ ਭੁੱਜਦੀਆਂ ਅੱਛੀ ਤਰ੍ਹਾਂ। ਆਹ ਵੇਖੋ, ਜੁੜਦਾ ਇਹਦੇ ਨਾਲ ਹੁਣ। ਇਸ ਤਰ੍ਹਾਂ ਦੀ ਕਰਨੀ ਹੈ। ਹੁਣ ਚੰਗੀ ਤਰ੍ਹਾਂ ਭੁੱਜ ਗਿਆ ਹੈ, ਖਰਾਬ ਨਹੀਂ ਹੁੰਦਾ ਜਲਦੀ ਏਦਾਂ ਚੰਗੀ ਤਰ੍ਹਾਂ ਭੁੰਨਿਆ ਹੋਵੇ।
ਡਰਾਈ ਫਰੂਟ ਜਿਹੜਾ ਆਪਾਂ ਪੀਸਿਆ ਸੀ ਉਹ ਵੀ ਪਾ ਦਿੰਦੇ ਵਿੱਚ। ਇਹਨੂੰ ਮਿਕਸ ਕਰ ਲਾਂਗੇ ਅੱਛੀ ਤਰ੍ਹਾਂ।
ਥਾਲ ਨੂੰ ਆਪਾਂ ਘਿਓ ਲਾ ਲਿਆ। ਇਹਦੇ ਵਿੱਚ ਆਪਾਂ ਪਾਵਾਂਗੇ, ਫਿਰ ਜੁੜੇਗਾ ਨਹੀਂ ਨਾਲ।
ਗਜਰੇਲਾ ਸਾਡਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਠੰਡੇ ਕਰਨ ਵਾਸਤੇ ਰੱਖ ਦਾਂਗੇ, ਜਾਂ ਤਾਂ ਫਰਿੱਜ ਵਿੱਚ ਰੱਖਾਂਗੇ, ਨਹੀਂ ਤਾਂ ਫਿਰ ਬਾਹਰ ਰੱਖਾਂਗੇ ਸਾਰੀ ਰਾਤ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਜਿਹੜੇ ਨਵੇਂ ਆਏ ਨੂੰ ਸਬਸਕ੍ਰਾਈਬ ਕਰ ਦੇਣ, ਬੈਲ ਆਈਕਨ ਦਬਾ ਦੇਣ। ਲਓ ਜੀ, ਗਜਰੇਲਾ ਸਾਡਾ ਜੰਮ ਕੇ ਹੋ ਗਿਆ ਜੀ ਤਿਆਰ। ਦੋ ਕੁ ਘੰਟੇ ਜਮਾਇਆ ਸੀ। ਇਹ ਕਿੰਨਾ ਹੁੰਦਾ ਜਿੱਦਾਂ ਬਣਾਇਆ ਹੋਵੇ, ਇਹ ਜਲਦੀ ਹੁਣ ਖਾ ਲਈਏ ਆਪਾਂ। ਉਹਦਾ ਪੀਸ ਆਪਾਂ ਪੁੱਟ ਲਾਂਗੇ ਵਿੱਚੋਂ।
ਇਸ ਤਰ੍ਹਾਂ ਕਰਕੇ ਆਪਾਂ ਪੀਸ ਬਣਾ ਲੈਣੇ।
ਲਓ ਜੀ, ਗਜਰੇਲੇ ਦੀ ਬਰਫੀ ਸਾਡੀ ਰੈਡੀ ਹੋ ਗਈ ਹੈ। ਆਪਾਂ ਤਾਂ ਹੁਣ ਖਾ ਰਹੇ ਹਾਂ, ਸਾਡੇ ਕੋਲ ਤਾਂ ਵੇਟ ਨਹੀਂ ਹੋਈ। ਵੇਖੋ ਕਿੰਨੀ ਸੋਹਣੀ ਬਣੀ ਹੈ। ਬਹੁਤ ਸਿੰਪਲ ਜਿਹੀ ਹੈ ਰੈਸਪੀ। ਖੋਇਆ ਬਣਾਓ, ਗਾਜਰਾਂ ਨੂੰ ਚੰਗੀ ਤਰ੍ਹਾਂ ਭੁੰਨੋ ਤੇ ਬਣਾਓ ਤੇ ਖਾਓ। ਤੁਸੀਂ ਬਣਾ ਕੇ ਵੇਖੋ ਕਿੰਨੀ ਵਧੀਆ ਬਣਦੇ ਹੈ ਗਜਰੇਲੇ ਦੀ ਬਰਫੀ। ਬਣਾ ਕੇ ਖਾਓ, ਖੁਸ਼ ਰਹੋ, ਵਸਦੇ ਰਹੋ। Thank you.